ਓਕੇ ਜੀ, ਲਦੇਹ ਸਾਹਿਬ।
ਠੀਕ ਹੈ ਸਰ,
ਜੇਤੂ ਜੀ ਪਹੁੰਚ ਚੁੱਕੇ ਸਨ। ਸਤਿਗੁਰ ਦੇ ਪਾਵਨ ਪਵਿੱਤਰ ਪਾਵਨ ਦਰਬਾਰਾਂ ਵਿੱਚ ਅਰਦਾਸ ਕਰਕੇ ਸ਼੍ਰੀ ਅਨਿਲ ਜੋਸ਼ੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਥੇਦਾਰ ਸੁਰਜੀਤ ਸਿੰਘ ਜੀ ਭਿੱਟੇਵਿੰਡ ਸਾਹਿਬ ਤੇ ਸਾਰੇ ਮੇਰੇ ਸਤਿਕਾਰਯੋਗ ਸਰਦਾਰ ਗੁਰਵਿੰਦਰ ਸਿੰਘ ਜੀ ਬੰਬ ਜੀ, ਸਰਦਾਰ ਰਛਪਾਲ ਸਿੰਘ ਜੀ ਪਾਲ, ਗੁਲਜ਼ਾਰ ਸਿੰਘ ਜੀ ਜਗਦੇਵ ਕਲਾਂ ਤੋਂ ਸਾਰੇ ਸਤਿਕਾਰਯੋਗ ਇੱਥੇ ਪਹੁੰਚੇ ਨੇ, ਧੰਨਵਾਦ ਕਰਦਾ। ਹੁਣ ਮੈਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਇਮੀਡੀਏਟਲੀ ਪੰਡਾਲ ਦੇ ਵਿੱਚ ਆਉਣ ਦੀ ਕਿਰਪਾਲਤਾ ਕਰਨ।
ਮੈਂ ਤੁਹਾਡੇ ਕੋਲ ਇਹੀ ਆਸ ਕਰਦਾ ਕਿ ਮਜੀਠੀਆ ਸਾਹਿਬ ਵੀ ਤੁਹਾਨੂੰ ਪਹਿਲਾਂ ਪ੍ਰੇਰਿਤ ਕਰਕੇ ਗਏ ਨੇ, ਬੇਨਤੀਆਂ ਕਰਕੇ ਗਏ ਨੇ।
ਆਉਣ ਵਾਸਤੇ 1 ਤਰੀਕ ਨੂੰ ਅਨਿਲ ਜੋਸ਼ੀ ਜੀ ਨੂੰ ਚੋਣ ਨਿਸ਼ਾਨ ਤੱਕੜੀ ਤੇ ਬਟਨ ਦਬਾ ਕੇ ਕਾਮਯਾਬ ਕਰੀਏ। ਇੰਨੀਆਂ ਹੀ ਬੇਨਤੀਆਂ ਦੇ ਨਾਲ ਖਿਮਾ ਦਾ ਜਾਚਕ ਹਾਂ।
ਨਹਿਰੀ ਪਾਣੀ ਵਾਲੀ ਕਹੀ ਆ, ਮੈਨੂੰ ਪਤਾ ਉਹ ਪਟਵਾਰੀ ਇੱਕ ਦਿਨ ਮੇਰੇ ਕੋਲ ਆਏ, ਮੇਰੇ ਨਾਲ ਗੱਲ ਹੋਈ, ਉਹ ਸਾਰੇ ਪ੍ਰਧਾਨ ਮਜੀਠੀਆ ਸਾਹਿਬ ਨਾਲ ਮਿਲਾ ਦਿਓ। ਉਹ ਵਾਕਿਆ ਗੱਲ ਠੀਕ ਹੈ ਕਿ ਉਹਨਾਂ ਨੂੰ ਇਹ ਕਿਹਾ ਗਿਆ ਕਿ ਪਾਣੀ ਸਾਰਾ ਟੇਲਾਂ ਤੇ ਪਹੁੰਚ ਗਿਆ, ਇਹ ਲਿਖ ਕੇ ਦੇ ਦਿਓ ਤਾਂ ਕਿ ਅਸੀਂ ਸਰਕਾਰ ਜਿਹੜੀ ਹੈ ਹਰਿਆਣੇ ਨੂੰ ਵੀ ਪਾਣੀ ਦੇਣ ਦੀ ਤਾਕ 'ਚ ਆ ਤੇ ਰਾਜਸਥਾਨ ਨੂੰ ਦੇਣ ਦੀ ਤਾਕ 'ਚ ਆ। ਸੋ ਜ਼ਿਆਦਾ ਸਮਾਂ ਨਾ ਲਵਾਂ, ਸਮੇਂ ਦੀ ਘਾਟ ਕਾਰਨ ਸਾਡੇ
ਜਿਹੜਾ ਅੱਛਾ ਸਿੱਧਾ ਬਲਾਕ ਆ, ਹਰ ਸਾਲ ਉੱਥੇ ਉਹ ਪੈਸੇ ਆਉਂਦੇ ਜਿਹੜੇ ਫੰਡ ਤੋਂ ਤੁਹਾਡੇ ਆਇਆ ਕਰਨਗੇ। ਔਰ ਕਿੰਨੇ ਕੰਮ ਗਣਾਵਾਂ, ਗ੍ਰਿਡ ਬਣਾਏ ਨੇ, ਪੁਲ ਬਣਾਏ ਆ, ਸਕੂਲ ਬਣਾਏ ਆ, ਪਿੰਡਾਂ ਦੇ ਵਿੱਚ ਡਿਵੈਲਪਮੈਂਟ ਕੀਤੀ ਆ, ਇਹ ਦੱਸਣ ਦੀ ਲੋੜ ਨਹੀਂ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਗਰਮੀ ਦੇ ਕਰਦੇ ਨੇ। ਮੈਂ ਗੱਲ ਕਰਨ ਲੱਗਾ, ਮੈਂ ਪਹਿਲਾਂ ਤਿੰਨ ਪਾਰਟੀਆਂ, ਜਿਹੜੀਆਂ ਪੰਜ ਪਾਰਟੀਆਂ ਨੇ, ਉਹਨਾਂ ਦੀ ਗੱਲ ਕਰਨੀ ਆ।
ਬੰਟੀ ਜੀ, ਅਮਨ ਜੀ, ਸੰਦੀਪ ਜੀ, ਬਾਕੀ ਹੁਣ ਨਾਵਾਂ ਦਾ ਪਤਾ ਨਹੀਂ, ਫਿਰ ਇਹਨਾਂ ਨੇ ਮੇਰੇ ਨਾਲ ਕਦੇ ਔਖੇ ਸੌਖੇ ਨਾ। ਝੰਜੋਟੀ ਸਾਹਿਬ, ਜਾਂ ਗੁਰਦੀਪ ਸਿੰਘ ਅਗਲੀ ਜੀ, ਅਗਲੀਵਾਲ ਜੀ, ਚਲੋ ਬਾਕੀ ਸਾਰੇ ਹੀ ਦਰਜਾ ਬਦਰਜਾ ਲੀਡਰ ਸਾਹਿਬਾਨ, ਸਾਹਮਣੇ ਬੈਠੀਆਂ ਮੇਰੀਆਂ ਭੈਣਾਂ, ਮੇਰੇ ਵੀਰ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ
ਜਿਹੜਾ ਇਹਨਾਂ ਨੂੰ ਸੀਨੀਅਰ ਮੀਤ ਪ੍ਰਧਾਨ ਦਾ ਇੱਕ ਪ੍ਰਧਾਨ ਨੇ ਜੋ ਇਹਨਾਂ ਦੀ ਰਿਕਮੈਂਡੇਸ਼ਨ ਤੇ ਇਹਨਾਂ ਨੂੰ ਜ਼ਿਲ੍ਹੇ ਦੇ ਵਿੱਚ
ਇਹ ਯੁੱਧ ਚੱਲਦਾ ਪਿਆ ਤੇ ਗਰਮੀ
ਲਾਗੇ ਕਰ ਮਾਈਕ।
ਠੰਡ ਕੀ।
ਲੋਕਾਂ ਦੀ ਸੇਵਾ ਬਾਰੇ ਕੀ ਕਹੋਗੇ, ਇੰਨੀ ਗਰਮੀ 'ਚ ਵੀ ਬੈਠੇ ਤੁਸੀਂ?
ਮੈਂ ਕਮਾਲ ਹੈ ਯਾਰ, ਮੈਂ ਤੇ ਇਹ ਆ ਵੀ ਚਲੋ ਅਸੀਂ ਤੇ ਇਲੈਕਸ਼ਨ ਲੜਦੇ ਪਏ ਆ, ਪਰ ਜਿਹੜਾ ਸਪੋਰਟਰ ਹੈ ਨਾ, ਇਹ ਤੇ ਧੰਨ ਹੈ, ਇਹਦੇ ਚਰਨਾਂ 'ਚ ਮੈਂ ਸੀਸ ਨਿਵਾਉਣਾ। ਤੇ ਇੰਨੀ ਗਰਮੀ 'ਚ 2-2 ਘੰਟੇ ਬਹਿਣਾ, ਖਾਲਾ ਜੀ ਦਾ ਵਾਰਾ ਨਹੀਂ, ਤੇ ਅੱਜ ਤੇ ਜ਼ਿਆਦਾ ਟਾਈਮ ਲੱਗ ਗਿਆ।
ਤੇ ਇਹ ਆ ਵੀ ਬੜੇ ਡਟ ਕੇ ਬੈਠੇ ਆ। ਅੱਜ ਮੈਂ ਲਦੇਹ ਪਿੰਡ ਇਹ ਪ੍ਰੋਗਰਾਮ ਕੀਤਾ ਰਾਜਾ ਸਾਂਸੀ ਹਲਕੇ 'ਚ, ਤੇ ਮੈਂ ਇਹਨਾਂ ਦਾ ਸ਼ੁਕਰਾਨਾ ਕਰਦਾ ਦਿਲ ਦੀਆਂ ਗਹਿਰਾਈਆਂ ਤੋਂ ਵੀ ਇੰਨੀ ਗਰਮੀ 'ਚ ਵੀ ਇਹ ਪੰਡਾਲ ਵੀ ਵੇਖੋ ਤੁਹਾਡੇ ਸਾਹਮਣੇ, ਇਹ ਪੈਲੀਆਂ 'ਚ ਲੱਗਾ ਅੱਤ ਗਰਮੀ 'ਚ, ਹਨਾ। ਤੇ ਲੋਕੀ ਪੂਰੇ ਸਪੋਰਟ ਦੇ ਉੱਤੇ ਆ।
ਪਰ ਇਹ ਜਜ਼ਬਾ ਕੀ ਸੰਕੇਤ ਦੇ?
ਜਜ਼ਬਾ ਇਹ ਸੰਕੇਤ, ਸਾਨੂੰ ਤੇ ਪਹਿਲੇ ਦਿਨ ਤੋਂ ਸੰਕੇਤ ਇਹ ਲੱਗਦਾ ਵੀ ਲੋਕੀ ਐਤਕੀ ਜਿਤਾ ਰਹੇ। ਪਹਿਲੇ ਦਿਨ ਤੋਂ ਲੋਕੀ ਸ਼ੁਰੂ ਤੋਂ ਪਹਿਲਾਂ ਹੀ, ਇਲੈਕਸ਼ਨ ਤੋਂ ਪਹਿਲਾਂ ਹੀ ਵਧਾਈਆਂ ਦਿੰਦੇ ਪਏ ਆ, ਪਹਿਲਾਂ ਹੀ ਕਹਿੰਦੇ ਆ ਵੀ ਐਤਕੀ ਕੰਮ ਨੂੰ ਵੋਟ ਪਾਉਣੀ ਹੈ, ਐਤਕੀ ਮੇਰੇ ਨਿਸ਼ਾਨਾਂ ਨੂੰ ਨਹੀਂ ਵੇਖਣਾ, ਪਾਰਟੀਆਂ ਨੂੰ ਨਹੀਂ, ਐਤਕੀ ਬੰਦੇ ਦਾ ਕੰਪੈਰੀਜ਼ਨ ਕਰਨਾ, ਕਿਉਂਕਿ ਇੱਕ ਔਜਲਾ ਵਾ ਦੋ ਵਾਰੀ ਐਮਪੀ ਬਣਿਆ, ਉਹਨੇ ਦਵਾਨੀ ਦਾ ਕੰਮ ਨਹੀਂ ਕੀਤਾ।
ਆਂਡੀ ਆਵਾਜ਼ ਦੇ ਦਾਂਗੇ ਯਾਰ।
ਤੇਰਾ ਜਿਹੜਾ ਧਾਰੀਵਾਲ ਆ, ਇਹ 2.5 ਸਾਲਾਂ 2.25 ਸਾਲਾਂ ਤੋਂ ਮੰਤਰੀ ਆ, ਇਹਨੇ ਕੁਛ ਨਹੀਂ ਕੀਤਾ, ਇਹਨੇ ਕੁਛ ਨਹੀਂ ਕੀਤਾ। ਇੱਕ ਉਹ ਐਂਬੈਸਡਰ ਆਇਆ ਜਿਹੜਾ ਵੈਸੇ ਹੀ ਅਮਰੀਕਾ ਤੋਂ ਆਇਆ, ਉਹਨੇ ਕਿੱਥੇ ਮੁੜਨਾ? ਦਿੱਲੀ ਵਾਲੇ ਨਹੀਂ ਕਦੀ ਮੁੜੇ। ਉਹ ਪਿਛਲੀ ਗੁਰਦਾਸਪੁਰ ਆਇਆ ਸੀ, ਉਹ ਕੀ ਨਾਂ ਉਹਦਾ, ਸੰਨੀ ਦਿਓਲ, ਉਹ ਨਹੀਂ ਮੁੜਿਆ। ਪੁਰੀ ਸਾਹਿਬ ਨਹੀਂ ਮੁੜੇ, 3.5 ਲੱਖ ਵੋਟਾਂ ਲੈ ਗਏ। ਤੇ ਇਹਨੇ ਕਿੱਥੇ ਆਉਣਾ? ਇਸ ਕਰਕੇ ਅਸੀਂ ਤੇ ਹਰੇ ਵੀ ਇੱਥੇ ਸੀ, ਜਿੱਤੇ ਵੀ ਇੱਥੇ, ਹਰ ਟਾਈਮ ਲੋਕਾਂ ਦੇ ਵਿੱਚ, ਦੁੱਖ ਸੁੱਖ ਦੇ ਵਿੱਚ ਇਹ ਸਾਡੇ ਸਾਰੇ ਲੋਕ ਹਰ ਵੇਲੇ ਲੋਕਾਂ ਦੀ ਸੇਵਾ 'ਚ।
ਮੋਦੀ ਸਾਹਿਬ ਆ ਰਹੇ ਪੰਜਾਬ ਫੇਰੀ ਤੇ ਜੀ, ਕੀ ਲੱਗਦਾ ਕੀ ਪ੍ਰਭਾਵ ਪੈਣਾ?
ਜਿਹੜਾ ਮਰਜ਼ੀ ਆ ਜਾਏ ਜੀ, ਪੰਜਾਬ ਦੀ ਸਾਈਕੀ ਆਪਣੇ ਤਰ੍ਹਾਂ ਦੀ ਹੈ, ਅਣਖੀ ਲੋਕ ਆ। ਜੋ ਬੀਜੇਪੀ ਨੇ ਪੰਜਾਬ ਵਾਸਤੇ ਕੀਤਾ ਉਹਨਾਂ ਨੂੰ ਭੁਗਤਣਾ ਪੈਣਾ, ਭੁਗਤਾ ਪੈ ਰਿਹਾ, ਭੁਗਤਣਾ। ਮੈਨੂੰ ਤੇ ਉਹਨਾਂ ਕੱਢਿਆ ਸੀ, ਤੁਹਾਨੂੰ ਪਤਾ, ਪੰਜਾਬ ਦੇ ਹੱਕ 'ਚ ਖੜਾ ਹੋਇਆ ਸੀ। ਅੱਜ ਪੰਜਾਬ ਸਾਡੇ ਹੱਕ 'ਚ ਖੜਾ।
ਨਾਓ ਗੱਡੀ ਵਰਤੋਂ।
ਉਹ ਅੱਜ ਵੀ ਪੰਜਾਬ ਨੂੰ ਕੁਝ ਦੇਣ ਨੂੰ ਤਿਆਰ ਨਹੀਂ ਤੇ ਪੰਜਾਬ ਉਹਨਾਂ ਨੂੰ ਕੁਝ ਦੇਣ ਨੂੰ ਤਿਆਰ ਨਹੀਂ।
ਨਾਓ।
ਹਨਾ, ਕਿਸਾਨ ਵੀ ਵੋਟ ਤੇ ਪੰਜਾਬ ਦੇ ਵਿੱਚ ਕਿਸਾਨਾਂ ਦੀ ਵੋਟ ਹੈ ਮੈਕਸਿਮਮ, ਪੇਂਡੂਆਂ ਦੀ ਹੈ, ਜ਼ਿਮੀਂਦਾਰਾਂ ਦੀ ਵੋਟ ਹੈ। ਉਹ ਤੋਂ ਬਗੈਰ ਕੋਈ ਸੋਚ ਵੀ ਨਹੀਂ ਸਕਦਾ ਕੀ ਕਹਿਣਗੇ। ਦਿੱਲੀ ਤੁਸੀਂ ਨਹੀਂ ਉਹਨਾਂ ਨੂੰ ਵੜਨ ਦਿੰਦੇ, ਉਹ ਪਿੰਡਾਂ 'ਚ ਕਿਉਂ ਵੜਨ ਦੇਣ? ਪੱਲੇ ਤੁਸੀਂ ਨਹੀਂ ਪਾਉਂਦੇ, ਇੱਕ ਡਿਮਾਂਡ ਨਹੀਂ ਮੰਨੀ, ਉਹ ਤੁਹਾਡੇ ਪੱਲੇ ਕਿਉਂ ਪਾਉਣ? ਇਸ ਕਰਕੇ ਇਹ ਤਾਂ ਵਾਈਸ ਵਰਸਾ ਵਾ। ਜੇ ਕੁਛ ਕੀਤਾ ਹੁੰਦਾ, 750 ਕਿਸਾਨ ਸ਼ਹੀਦ ਹੋਏ ਆ, 1.5 ਸਾਲ ਬਾਅਦ ਇਹਨਾਂ ਨੇ ਵਾਪਸ ਲਏ ਹੈਂ, ਪਹਿਲਾਂ ਲੈ ਲੈਂਦੇ ਜਾਂ ਲੈਂਦੇ ਹੀ ਨਾ। ਜੇ ਇੰਨਾ ਨੁਕਸਾਨ ਕਰਨ ਤੋਂ ਬਾਅਦ ਇਹ ਫੈਸਲਾ ਲੈਣਾ, ਇਹ ਕੀ ਦੱਸੋ
ਤੁਸੀਂ ਵੀ ਇਹੀ ਮੰਗ ਕੀਤੀ ਜੀ?
ਹੈਂ?
ਤੁਸੀਂ ਵੀ ਇਹੀ ਮੰਗ ਕੀਤੀ ਜੀ?
ਮੈਂ ਵੀ ਇਹ ਕਿਹਾ ਸੀ, ਜੋ ਮੈਂ ਕਿਹਾ ਸੀ ਉਹੀ ਕਹਿ ਕੇ ਫਿਰ ਵਾਪਸ ਲੈ ਲਏ, ਤੇ ਮੈਨੂੰ ਕਿਉਂ ਕੱਢਿਆ? ਮੈਂ ਕਿੱਥੇ ਗਲਤ ਹਾਂ? ਇਸ ਕਰਕੇ ਗੱਲ ਤੇ ਇਹ ਆ ਵੀ ਮੈਨੂੰ ਹੁਣ ਖੁਸ਼ੀ ਆ, ਮੈਂ ਜਿਸ ਪਾਰਟੀ 'ਚ ਆ, ਖੇਤਰੀ ਪਾਰਟੀ ਆ ਪੰਜਾਬ ਦੀ, ਪੰਜਾਬ ਦੀ ਗੱਲ ਕਰਦੀ ਆ, ਪੰਜਾਬ ਦੀ ਲੜਾਈ ਲੜਦੀ ਆ, ਪਹਿਲਾਂ ਵੀ ਲੜੀ ਆ, ਗਾਂਹ ਵੀ ਲੜਦੀ ਪਈ ਆ। ਇਸੇ ਕਰਕੇ ਸਮਝੌਤਾ ਨਹੀਂ ਹੋਇਆ, ਗੱਲ ਇਹਨਾਂ ਨੇ ਚਲਾਈ ਸਮਝੌਤੇ, ਇਸੇ ਕਰਕੇ ਨਾ ਅਸੀਂ ਪੰਜਾਬ ਦੀ ਗੱਲ ਕੀਤੀ। ਫਿਰ ਪਹਿਲਾਂ ਸਾਡੀਆਂ ਜਿਹੜੀਆਂ ਡਿਮਾਂਡਸ ਆ ਕਿਸਾਨਾਂ ਦੀ ਆ, ਵਾਹਗਾ ਬਾਰਡਰ ਖੋਲੋ, ਸਾਡਾ ਕਿਉਂ ਗਲ ਘੁੱਟਦੇ ਪਏ ਜੇ, ਵਪਾਰ ਖੋਲੋ, ਕਿਸਾਨ ਦੀ ਸਬਜ਼ੀ ਭਾਜੀ ਵੀ ਜਾਵੇ, ਵਪਾਰੀ ਦਾ ਵਪਾਰ ਚੱਲੇ, ਪੰਜਾਬ ਦੇ ਖੁਸ਼ਹਾਲੀ ਆਵੇ, ਅੰਮ੍ਰਿਤਸਰ 'ਚ ਖੁਸ਼ਹਾਲੀ ਆਵੇ। ਕੋਈ ਸਮੁੰਦਰ ਰਾਹੀਂ ਵਪਾਰ ਕਰਦੇ ਪਏ ਪਾਕਿਸਤਾਨ ਨਾਲ, ਇਹ ਕਿਉਂ ਬੰਦ ਕੀਤਾ? ਇੱਥੇ ਤੇ ਇੱਕ ਗੇਟ ਆ, ਉੱਥੇ ਸਕੈਨਰ ਲਾ ਲਓ, ਸਿਕਿਉਰਿਟੀ ਵਧਾ ਦਿਓ।
ਇੱਥੋਂ ਵਪਾਰ ਕਰੋ। ਸਮੁੰਦਰ ਦੀ ਏਡੀ ਵੱਡੀ ਸਰਹੱਦ ਹੈ, ਇੰਨੀ ਵੱਧ ਸਿਕਿਉਰਿਟੀ ਕਰਨੀ ਪੈਂਦੀ, ਉੱਥੋਂ ਦੀ ਚਲਾਉਂਦੇ ਪਏ, ਜਾਂ ਤੇ ਬੰਦ ਕਰ ਦਿਓ ਫਿਰ। ਇਸ ਕਰਕੇ ਦੋਗਲੀ ਨੀਤੀ ਆ, ਪੰਜਾਬ ਦਾ ਗਲ ਘੁੱਟਦੇ ਪਏ ਆ। ਪੰਜਾਬ ਈਨ ਨਹੀਂ ਮੰਨਦਾ, ਨਾ ਪੰਜਾਬ ਨੇ ਈਨ ਮੰਨਣੀ ਹੈ।
ਜੋਸ਼ੀ ਸਾਹਿਬ, ਅੱਜ ਦਾ ਇਕੱਠ ਕਿਹਦੇ ਵੱਲੋਂ ਕੀਤਾ ਗਿਆ, ਕਿੰਨਾ ਬਲ ਮਿਲਿਆ?
ਅੱਜ ਹਲਕਾ ਰਾਜਾ ਸਾਂਸੀ ਤੋਂ ਲੋਪੋਕੇ ਸਾਹਿਬ ਆ, ਰਾਜਾ ਲਦੇਹ ਜੀ ਆ, ਸਾਰੀ ਟੀਮ ਆਪਣਾ ਭਿੱਟੇਵਿੰਡ ਸਾਹਿਬ, ਸਾਰੀ ਟੀਮ ਆ, ਇੱਕ ਜੁਆਇੰਟ ਆਪਣਾ ਐਫਰਟ ਆ।
ਲੋਕਾਂ ਜੋਸ਼ ਨਜ਼ਰ ਆ ਰਿਹਾ ਹੈ।
ਅੱਜ ਤੁਸੀਂ ਤੁਹਾਡੇ ਮਾਧਿਅਮ ਰਾਹੀਂ, ਤੁਹਾਡੇ ਕੈਮਰੇ ਰਾਹੀਂ ਜਿੰਨਾ ਵੱਡਾ ਜਨ ਸੈਲਾਬ ਅੱਜ ਆਇਆ, ਸੈਂਕੜਿਆਂ ਦੀ ਗਿਣਤੀ ਦੇ ਵਿੱਚੋਂ ਪਿੰਡਾਂ ਚੋਂ ਲੋਕ ਇੰਨੀ ਗਰਮੀ ਦੇ ਬਾਵਜੂਦ ਵੀ ਇੱਥੇ ਆ ਕੇ ਆਪਣੇ ਲੀਡਰ ਸਾਹਿਬਾਨਾਂ ਨੂੰ ਸੁਣਿਆ। ਸਰਦਾਰ ਵੀਰ ਸਿੰਘ ਜੀ ਲੋਪੋਕੇ ਸਾਹਿਬ ਦੀ ਅਗਵਾਈ ਹੇਠ ਸ੍ਰੀ ਅਨਿਲ ਜੋਸ਼ੀ ਜੀ ਔਰ ਸਾਡੇ ਮਾਝੇ ਜ਼ਿਲ੍ਹਾ ਸਾਹਿਬ ਬਿਕਰਮ ਸਿੰਘ ਜੀ ਸਾਹਿਬ ਆਏ ਸੀ। ਉਹਨਾਂ ਨੂੰ ਸੁਣਨ ਵਾਸਤੇ ਅੱਜ ਲੋਕ ਆਪ ਮੁਹਾਰੇ ਹੋ ਕੇ ਆਪ ਨਿਕਲੇ ਨੇ, ਕਿਉਂਕਿ ਜੋ ਸ਼੍ਰੋਮਣੀ ਅਕਾਲੀ ਦਲ ਨੇ ਪਿਆਰ, ਸਤਿਕਾਰ, ਡਿਵੈਲਪਮੈਂਟ, ਵੈਲਫੇਅਰ ਦੀਆਂ ਸਕੀਮਾਂ ਦਿੱਤੀਆਂ ਸੀ, ਉਹਨਾਂ ਨੂੰ ਯਾਦ ਕਰਕੇ ਤੇ ਲੋਕ ਪੁਰਾਣੇ ਦਿਨ ਯਾਦ ਕਰਦੇ ਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵਾਲੇ। ਉਹ ਵਿਜ਼ਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੂੰ ਯਾਦ ਕਰਕੇ ਅੱਜ ਫੇਰ ਉਸ ਲਹਿ ਦੇ ਵਿੱਚ ਆਏ ਨੇ। ਮੈਂ ਰਾਜਾ ਸਾਂਸੀ ਹਲਕੇ ਦੇ 15 ਪਿੰਡਾਂ ਦਾ ਕੋਟਨ ਕੋਟ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਏਡੀ ਵੱਡੀ ਗਰਮੀ ਦੇ ਵਿੱਚ ਆ ਕੇ ਇਸ
ਸੁਖਬੀਰ ਜੀ ਕਦੋਂ ਆ ਰਹੇ ਸਾਡੇ ਕੋਲ?
ਸਾਡੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਹੋ ਗਏ ਨੇ। ਰਾਜਾ ਸਾਂਸੀ ਰੈਲੀ ਸੀ, ਉਹ ਤੁਸੀਂ ਆਪ ਵੀ ਸਾਰੇ ਆਏ ਸੀ ਔਰ ਏਡੀ ਵੱਡੀ ਰੈਲੀ, ਉਹ ਆਪ ਖੁਸ਼ ਹੋ ਕੇ ਗਏ ਨੇ। ਉਸ ਦਿਨ ਵੀ ਉਹ 2-3 ਘੰਟੇ ਲੇਟ ਸੀ, ਪਰ 5 ਘੰਟੇ ਉਹ ਬੈਠੇ ਰਹੇ ਸੰਗਤ। ਉਹਨਾਂ ਨੂੰ ਜਿੰਨਾ ਚਿਰ ਤੱਕ ਬੋਲ ਕੇ ਨਹੀਂ ਗਏ, ਓਨਾ ਚਿਰ ਤੱਕ ਉਹ ਕੁਰਸੀਆਂ ਤੇ ਬਿਰਾਜਮਾਨ ਰਹੇ ਉਹਨਾਂ ਨੂੰ ਆਪਣੇ ਵਿੱਚ।
ਆਪ ਉਮੀਦਵਾਰ ਬਾਰੇ ਕੀ ਕਹੋਗੇ? ਬੜਾ ਵੱਡਾ ਲੋਕਾਂ ਨੇ ਦਿੱਤਾ ਸੀਗਾ ਮੈਂਡੇਟ, ਜਿਹੜਾ 92 ਸੀਟਾਂ ਹੀ ਪਾਈਆਂ ਸੀ। ਕੀ ਲੱਗਦਾ ਹੁਣ 24 ਕੀ ਨਤੀਜਾ?
ਦੇਖੋ, ਪਾਰਟੀ ਦਾ ਨਾਂ ਤਾਂ ਹੈਗਾ ਆਮ ਆਦਮੀ ਪਾਰਟੀ, ਦੇਣਾ ਤਾਂ ਚਾਹੀਦਾ ਸੀਗਾ ਆਮ ਆਦਮੀ ਪਾਰਟੀ ਦੇ ਵਿੱਚ। ਉਹ ਤੇ ਆਲਰੇਡੀ ਐਮਐਲਏ, ਆਲਰੇਡੀ ਮਿਨਿਸਟਰ ਆ, ਉਹਨੂੰ ਤਾਂ ਚਾਹੀਦਾ ਹੀ ਨਹੀਂ ਸੀ। ਉਹ ਤਾਂ ਇੱਕ ਅਜਨਾਲੇ ਦਾ ਨੁਮਾਇੰਦਾ ਸੀ, ਸੇਵਾ ਕਰ ਰਿਹਾ ਸੀ ਐਮਐਲਏ ਤੌਰ ਤੇ, ਮੰਤਰੀ ਤੌਰ ਤੇ। ਚਾਹੀਦਾ ਤਾਂ ਇਹ ਸੀ ਕਿ ਜਿਹੜਾ ਕੋਈ ਸ੍ਰੀ ਅੰਮ੍ਰਿਤਸਰ ਦਾ ਜਿਹੜਾ ਕੋਈ ਆਪ ਵਲੰਟੀਅਰ, ਔਰ ਮੈਂ ਤੁਹਾਨੂੰ ਆਪ ਨੂੰ ਦੱਸਣਾ ਚਾਹੁੰਦਾ, ਹਰ ਪਿੰਡ ਦੇ ਵਿੱਚ ਜਿਹੜੇ ਪੁਰਾਣੇ ਵਲੰਟੀਅਰ ਸੀ, ਉਹ ਦੁਖੀ ਹੋ ਕੇ ਜਦੋਂ ਅੱਜ ਵੇਖਿਆ ਕਿ ਇਹ ਆਮ ਆਦਮੀ ਪਾਰਟੀ ਨਹੀਂ, ਇਹ ਖਾਸ ਪਾਰਟੀ ਆ, ਅਮੀਰਾਂ ਦੀ ਪਾਰਟੀ ਆ, ਉਹ ਤੋਂ ਟੁੱਟ ਟੁੱਟ ਕੇ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰ ਰਹੇ।
ਅੱਜ ਵੀ ਕਿੰਨੇ ਕੁ ਲੋਕ ਸ਼ਾਮਲ ਹੋਏ?
ਤੁਸੀਂ ਦੇਖਿਆ ਅੱਜ ਲਦੇਹ ਪਿੰਡ ਤੋਂ ਬਹੁਤ ਵੱਡੀ ਤਾਦਾਦ ਦੇ ਵਿੱਚ ਪੁਰਾਣੇ ਕਾਂਗਰਸ ਦਾ ਬਲਾਕ ਪ੍ਰਧਾਨ, ਏਡਾ ਵੱਡਾ ਅਹੁਦਾ, ਪਿਆਰਾ ਸਿੰਘ ਜੀ, ਉਹ ਟੁੱਟ ਕੇ ਸਾਡੇ ਸ਼੍ਰੋਮਣੀ ਅਕਾਲੀ ਦਲ 'ਚ ਆਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ। ਧੰਨਵਾਦ।
ਆਂਦੇ, इबरत बाहे इश्क है, रोता है क्या, आगे आगे देखो होता है क्या। ਇਲੈਕਸ਼ਨ ਦਾ ਜਿਹੜਾ ਮਾਹੌਲ ਆ, ਸ਼੍ਰੋਮਣੀ ਅਕਾਲੀ ਦਲ ਨੂੰ ਤੇ ਦੇਸੀ ਘਿਓ ਵਾਂਗੂ, ਇਹਦੇ ਵਰਕਰਾਂ ਨੂੰ ਦੇਸੀ ਘਿਓ ਵਾਂਗੂ ਲੱਗਦਾ ਵਾ। ਅੱਜ ਪਿੰਡ ਲਦੇਹ ਦੇ ਵਿੱਚ ਬਹੁਤ ਵੱਡੀ ਰੈਲੀ ਹੋਈ ਆ, ਰਿਕਾਰਡ ਤੋੜ ਇਕੱਠ ਹੋਇਆ ਵਾ। ਇਹ ਰੈਲੀ ਹਲਕਾ ਇੰਚਾਰਜ ਜਥੇਦਾਰ ਵੀਰ ਸਿੰਘ ਜੀ ਲੋਪੋਕੇ ਸਾਹਿਬ ਦੀ ਅਗਵਾਈ ਦੇ ਵਿੱਚ ਦਾਸ ਦੇ ਗ੍ਰਹਿ ਵਿਖੇ ਹੋਈ ਆ, ਜਿੱਥੇ ਤੁਸੀਂ ਠਾਠਾਂ ਮਾਰਦਾ ਇਕੱਠ ਵੇਖ ਰਹੇ ਜੋ।
1 ਵਜੇ ਤੋਂ ਲੈ ਕੇ ਹੁਣ ਸ਼ਾਮੀ 5:30 ਦੇ ਕਰੀਬ ਟਾਈਮ ਹੋ ਗਿਆ। ਸੰਗਤ ਕੋਈ ਇੱਕ ਇੱਕ ਵੀ ਜਿਹੜਾ ਵਰਕਰ ਆ, ਉੱਠ ਕੇ ਸਾਈਡ ਅਪ ਨਹੀਂ ਹੋਇਆ। ਦੂਜੀਆਂ ਪਾਰਟੀਆਂ ਬੌਖਲਾਹਟ ਦੇ ਵਿੱਚ ਆ ਗਈਆਂ ਨੇ। ਕੋਈ ਵੀ ਪਾਰਟੀ, ਜਿਹੜੀ ਦਿੱਲੀ ਤੋਂ ਪਾਰਟੀਆਂ ਚੱਲਦੀਆਂ ਨੇ, ਉਹ ਸਾਰੀਆਂ ਕਿਸਾਨ ਤੇ ਮਜ਼ਦੂਰ ਵਿਰੋਧੀ ਪਾਰਟੀਆਂ ਨੇ, ਉਹ ਪੰਜਾਬ ਦਾ ਭਲਾ ਨਹੀਂ ਮੰਗ ਸਕਦੀਆਂ। ਇੱਕ ਸ਼੍ਰੋਮਣੀ ਅਕਾਲੀ ਦਲ ਆ, ਜਿਹੜੀ ਖੇਤਰੀ ਪਾਰਟੀ ਆ, ਪੰਜਾਬ ਦਾ ਭਲਾ ਚਾਹੁੰਦੀ ਆ। ਇਸ ਕਰਕੇ ਪੰਜਾਬ ਦੇ ਲੋਕਾਂ ਨੇ, ਖਾਸ ਕਰਕੇ ਸ਼੍ਰੀ ਅੰਮ੍ਰਿਤਸਰ ਦੇ ਸਮੂਹ ਸਾਧ ਸੰਗਤ ਨੇ, ਸਾਰੇ ਹੀ ਧਰਮਾਂ ਨੇ ਫੈਸਲਾ ਕਰ ਲਿਆ ਕਿ ਸ੍ਰੀ ਅਨਿਲ ਜੋਸ਼ੀ ਜੀ ਨੂੰ ਜਿਤਾ ਕੇ ਪਾਰਲੀਮੈਂਟ ਵਿੱਚ ਭੇਜਣਾ ਵਾ। ਅੱਜ ਮੈਂ ਧੰਨਵਾਦ ਕਰਦਾ ਵਾਂ ਸਾਡੇ ਮਾਝੇ ਦੇ ਜਰਨੈਲ ਤੇ ਪੰਜਾਬ ਦੀ ਆਵਾਜ਼ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਸਾਹਿਬ ਵੀ ਅੱਜ ਰੈਲੀ ਵਿੱਚ ਵਿਸ਼ੇਸ਼ ਤੌਰ ਤੇ ਉਹਨਾਂ ਹਾਜ਼ਰੀ ਲਵਾਈ ਆ ਤੇ ਬੜਾ ਜੋਸ਼ੀਲੇ ਭਾਸ਼ਣ ਵਿੱਚ ਉਹ ਬੋਲੇ ਨੇ। ਇਹ ਰੈਲੀ ਇੱਕ ਲਾਮਿਸਾਲ ਇਕੱਠ ਸਾਬਤ ਹੋਈ ਆ ਤੇ ਜੋਸ਼ੀ ਸਾਹਿਬ ਬੜੇ ਵੱਡੇ ਮਾਰਜਨ ਤੇ।
Thank you.
ਹੁਣ ਲਾਓ ਜੀ ਫੋਟੋ।
ਇੱਧਰ, ਇੱਧਰ, ਇੱਧਰ।
ਪਿੱਛੇ ਮਾੜਾ ਜਿਹਾ ਰੱਖ।
ਆ ਵੀ ਹੋ ਜਾਣਾ ਹੈ, ਆ ਵੀ ਹੋ ਜਾਣਾ। ਪ੍ਰਧਾਨ ਜੀ, ਇੱਧਰ, ਇੱਧਰ।
ਹਾਂਜੀ।
ਦੇਖਿਓ ਜੀ।